ਅ, ਮੈਂ ਪ੍ਰਿੰਸੀਪਲ ਗੁਰੂਕੁਲ ਡਿਗਰੀ ਕਾਲਜ Gurdaspur ਤੋਂ ਹਾਂ। ਅੱਜ ਸਾਡੇ ਕਾਲਜ ਵਿੱਚ ਬੱਚਿਆਂ ਨੇ, ਲੜਕਿਆਂ ਲੜਕੀਆਂ ਨੇ ਅੱਜ ਤੀਆਂ ਦਾ ਤਿਉਹਾਰ ਬਹੁਤ ਹੀ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕੀਤਾ। ਅੱਜ ਵਿਦਿਆਰਥੀਆਂ ਨੇ ਗਿੱਧਾ ਭੰਗੜਾ ਪਾ ਕੇ ਅੱਜ ਖੂਬ ਸਾਰਾ ਇੰਜੋਏ ਕੀਤਾ ਹੈ। ਉਹਨਾਂ ਦੇ ਨਾਲ ਟੀਚਰਸ ਨੇ ਵੀ ਖੂਬ ਇੰਜੋਏ ਕੀਤਾ। ਉਹਨਾਂ ਨੇ ਬੱਚਿਆਂ ਦੇ ਨਾਲ ਹੋ ਕੇ ਸਾਰਾ ਫੰਕਸ਼ਨ ਜਿਹੜਾ ਉਹ ਕੀਤਾ ਹੈ। ਤੇ ਮੈਨੂੰ ਲੱਗਦਾ ਕਿ ਜਦੋਂ ਟੀਚਰ ਸਟੂਡੈਂਟਸ ਇਕੱਠੇ ਹੋ ਕੇ ਇਹ ਚੀਜ਼ਾਂ ਕਰਦੇ ਨੇ ਤੇ ਉਹਨਾਂ ਨੂੰ ਤਿਉਹਾਰਾਂ ਦੀ ਮਹੱਤਤਾ ਦਾ ਵੀ ਪਤਾ ਲੱਗਦਾ ਹੈ ਤੇ ਇੱਕ ਉਹਨਾਂ 'ਚ ਕੌਨਫੀਡੈਂਸ ਵੀ ਜਿਹੜਾ ਉਹਦੀ ਵੀ ਬੜ੍ਹੋਤਰੀ ਹੁੰਦੀ ਹੈ। ਤੇ ਮੈਂ ਵੀ ਇਹੀ ਚਾਹਾਂਗੀ ਕਿ ਮੇਰੇ ਬੱਚੇ ਜਿਹੜੇ ਆ ਉਹ ਵਧੀਆ ਤਰੀਕੇ ਨਾਲ ਹਰ ਚੀਜ਼ 'ਚ, ਹਰ ਕੰਮ 'ਚ ਆਪਣੀ ਪਰਫਾਰਮੈਂਸ ਅੱਛੀ ਦੇਣ, ਪੜ੍ਹਾਈ ਦੇ ਨਾਲ ਨਾਲ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਜਿਹੜੀਆਂ ਨੇ ਉਹਨਾਂ 'ਚ ਪਾਰਟਿਸਪੇਟ ਕਰਨ ਤੇ ਵਧੀਆ ਤਰੀਕੇ ਨਾਲ ਆਪਣੀ ਜਿਹੜੀ ਹੈ ਜ਼ਿੰਦਗੀ ਨੂੰ ਅੱਗੇ ਲੈ ਕੇ ਚੱਲਣ।
ਕੱਲ ਮੇਰਾ ਨਾਮ ਨਿਸ਼ਾ ਹੈ, ਮੈਂ ਇੱਥੇ ਜੌਬ ਕਰਦੀ ਪਈ ਹਾਂ, ਠੀਕ ਹੈ। ਤੇ ਕਾਲਜ ਗੁਰੂਕੁਲ ਡਿਗਰੀ ਕਾਲਜ ਹੈ, ਬਹੁਤ ਵਧੀਆ ਕਾਲਜ ਹੈ, ਬਹੁਤ ਨਾਈਸ ਐਕਸਪੀਰੀਅੰਸ ਹੈ। ਸਟੂਡੈਂਟਸ ਹੈ, ਟੀਚਰਸ ਵੀ ਹੈਗੇ, ਸਟੂਡੈਂਟਸ ਵੀ ਦੇਖ ਸਕਦੇ ਹੋ। ਅੱਜ ਫੰਕਸ਼ਨ ਸੀਗਾ, ਬਹੁਤ ਜ਼ਿਆਦਾ ਇੰਜੋਇਮੈਂਟ ਕੀਤਾ, ਬਹੁਤ ਵਧੀਆ ਫੰਕਸ਼ਨ ਸੀਗਾ, ਠੀਕ ਹੈ। ਸਾਰਿਆਂ ਨੇ ਬਹੁਤ ਇੰਜੋਏ ਕੀਤਾ, ਸਟੂਡੈਂਟਸ ਵੀ ਹੈਗੇ ਆ, ਸਾਰਿਆਂ ਨੇ ਇੰਜੋਏ ਕੀਤਾ, ਠੀਕ ਹੈ। ਤੇ ਜਿਹੜਾ ਅੱਜ ਤੀਜ ਦਾ ਫੰਕਸ਼ਨ ਸੀ, ਜਿਹੜਾ ਕਿ ਅੱਜ ਆਪਾਂ ਸੈਲੀਬ੍ਰੇਟ ਕੀਤਾ, ਸੋ ਸਾਰਿਆਂ ਦਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਹੈ, ਠੀਕ ਹੈ। ਤੇ ਜਿਹਦੇ ਵਿੱਚ ਕੀ ਪਰਫਾਰਮੈਂਸ ਹੋਈ, ਸੋਲੋ ਪਰਫਾਰਮੈਂਸ ਕੀਤੀ, ਗਰੁੱਪ ਡਾਂਸ ਹੋਇਆ, ਗਿੱਧਾ ਹੋਇਆ, ਸਾਰਾ ਹੋਇਆ। ਸਾਰੇ ਹੀ ਟੀਚਰਸ ਔਰ ਜਿਹੜੇ ਵੀ ਸਟੂਡੈਂਟ ਸੀਗੇ, ਸਾਰਿਆਂ ਨੇ ਬਹੁਤ ਵਧੀਆ ਐਕਸਪੀਰੀਅੰਸ ਸੀ, ਬਹੁਤ ਵਧੀਆ ਪਾਰਟਿਸਿਪੇਸ਼ਨ ਕੀਤਾ ਤੇ ਸਾਰਿਆਂ ਨੇ ਬਹੁਤ ਇੰਜੋਇਮੈਂਟ ਕੀਤੀ। Thank you so much.
ਮੈਂ ਕੋ- ਗੁਰੂਕੁਲ ਡਿਗਰੀ ਕਾਲਜ Gurdaspur ਵਿੱਚ ਕਲਰਕ ਦਾ ਕੰਮ ਕਰਦੀ ਹਾਂ, ਜਿਹਦੇ ਵਿੱਚ ਕਿ ਮੈਨੂੰ ਹੁਣ ਅੱਜ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ, ਜੋ ਕਿ ਬਹੁਤ ਵਧੀਆ ਹੈ। ਗਰਲਸ ਵਾਸਤੇ ਵੀ ਪ੍ਰੇਰਨਾ ਹੈ ਕਿ ਗਰਲਸ ਨੇ ਕਿੱਦਾਂ ਇਨਕਰੇਜ ਹੋਣਾ ਹੈ, ਸਾਰਾ ਕੁਝ ਇਹਦੇ ਬਾਰੇ ਦੱਸਿਆ ਹੈ ਕਿ ਉਹਨਾਂ ਦਾ ਕੌਨਫੀਡੈਂਸ ਲੈਵਲ ਕਿਸ ਤਰ੍ਹਾਂ ਬਿਲਡ ਅਪ ਕਰਨਾ ਹੈ। ਉਹਨਾਂ ਦੀ ਡਾਂਸ ਪਰਫਾਰਮੈਂਸ ਨੂੰ ਦੇਖ ਕੇ ਸਾਰਿਆਂ ਨੂੰ, ਮੈਮ ਹੈ, ਸਰ ਹੈ, ਪ੍ਰਿੰਸੀਪਲ ਮੈਮ, ਉਹ ਤੇ ਸਾਡੇ ਬਹੁਤ ਰਿਸਪੈਕਟਡ ਮੈਮ ਤੇ ਸਰ ਹੈ, ਜਿਹੜੇ ਕਿ ਸਾਨੂੰ ਬਹੁਤ ਮਤਲਬ ਹਰ ਸਾਡਾ ਕੌਨਫੀਡੈਂਸ ਲੈਵਲ ਬਿਲਡ ਅਪ ਕਰਦੇ ਆ ਤੇ ਸਾਨੂੰ ਉਹਨਾਂ ਨੇ ਹੀ ਤੀਆਂ ਦਾ ਤਿਉਹਾਰ ਮਨਾਉਣ ਵਾਸਤੇ ਇਨਕਰੇਜ ਕੀਤਾ। ਤੀਆਂ ਦਾ ਤਿਉਹਾਰ ਤਾਂ ਕਰਕੇ ਮਨਾਇਆ ਜਾਂਦਾ ਕਿਉਂਕਿ ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਤੇ ਉਹ ਸਾਰੇ ਆਪਣੇ ਪੇਕੇ ਘਰ ਆਉਂਦੀਆਂ ਆ, ਇੱਕ ਦੂਜੇ ਨਾਲ ਹੱਸ- ਹਾਸਾ ਮਜ਼ਾਕ ਕਰਦੀਆਂ ਆ, ਪੀਂਘਾਂ ਝੂਟਦੀਆਂ ਆ, ਘੁੰਮਣ ਜਾਂਦੀਆਂ ਆ, ਗਿੱਧਾ ਪਾਉਂਦੀਆਂ ਆ, ਕਿ ਆਪਣੇ ਮਤਲਬ ਆਪਣੇ ਐਕਸਪ੍ਰੈਸ਼ਨ ਜੋ ਵੀ ਉਹਨਾਂ ਦੇ ਭਾਵ ਹੁੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਐਕਸਪ੍ਰੈਸ ਕਰਦੀਆਂ ਆ। ਅੱਜ ਕਾਫੀ ਬੱਚਿਆਂ ਕੋਲ ਗਿੱਧਾ ਪਰਫਾਰਮ ਕਰਵਾਇਆ ਗਿਆ ਆ, ਡਾਂਸ ਪਰਫਾਰਮੈਂਸ ਕੀਤੀਆਂ ਆ। ਬੋਇਜ਼ ਨੇ ਵੀ ਕਾਫੀ ਇੰਜੋਏ ਕੀਤਾ। ਜ਼ਰੂਰੀ ਨਹੀਂ ਕਿ ਗਰਲਸ ਨੇ, ਬੋਇਜ਼ ਨੇ ਵੀ ਕਾਫੀ ਇੰਜੋਏ ਕੀਤਾ ਇਹਦੇ ਵਿੱਚ, ਕਿਉਂਕਿ ਸਾਰਿਆਂ ਦਾ ਕੌਨਫੀਡੈਂਸ ਲੈਵਲ ਇਹਦੇ ਵਿੱਚ ਬਿਲਡ ਅਪ ਹੋਣਾ ਚਾਹੀਦਾ। ਸਾਡਾ ਮੇਨ ਮਕਸਦ ਹੀ ਇਹਦਾ ਹੈ ਕਿ ਸਾਰਿਆਂ ਦਾ ਕੌਨਫੀਡੈਂਸ ਲੈਵਲ ਬਿਲਡ ਅਪ ਹੋਵੇ।
ਮੇਰਾ ਨਾਮ ਸਤਵੰਤ ਕੌਰ ਆ। ਅਸੀਂ ਗੁਰੂਕੁਲ ਗੁਰੂਕੁਲ ਡਿਗਰੀ ਕਾਲਜ ਦੇ ਵਿੱਚ ਪੜ੍ਹਾ ਰਹੇ ਆ। ਸਾਡੇ ਕਾਲਜ ਤੀਜ ਦਾ ਫੈਸਟੀਵਲ ਸੈਲੀਬ੍ਰੇਸ਼ਨ ਕੀਤਾ ਗਿਆ ਵਾ। ਇਸ ਦੇ ਵਿੱਚ ਬਹੁਤ ਸਾਰੀਆਂ ਪਰਫਾਰਮੈਂਸਾਂ ਸਟੂਡੈਂਟ ਨੇ ਕੀਤੀਆਂ ਸੀ, ਜੋ ਕਿ ਬਹੁਤ ਵਧੀਆ ਲੱਗੀਆਂ। ਬਹੁਤ ਵਧੀਆ ਪਰਫਾਰਮੈਂਸ ਕਰ ਚੁੱਕੇ ਨੇ ਸਟੂਡੈਂਟਸ। ਓਨਲੀ ਹੁਣ ਸਾਡੇ ਕਾਲਜ ਦੇ ਵਿੱਚ ਹੋਰ ਵੀ ਬਹੁਤ ਜ਼ਿਆਦਾ ਜਿਹੜੇ ਫੰਕਸ਼ਨ ਆ ਸੈਲੀਬ੍ਰੇਸ਼ਨ ਕੀਤੇ ਜਾ ਰਹੇ ਨੇ। ਅੱਜ ਦਾ ਤਿਉਹਾਰ ਬਹੁਤ ਵਧੀਆ ਰਿਹਾ, ਬਹੁਤ ਮਜ਼ੇਦਾਰ ਸੀ, ਬਹੁਤ ਵਧੀਆ ਹੀ ਪਰਫਾਰਮੈਂਸ ਸੀ ਸਾਡੇ ਕਾਲਜ ਦੇ ਸਟੂਡੈਂਟਸ ਦੀ। ਬਹੁਤ ਵਧੀਆ ਵਧੀਆ ਪਰਫਾਰਮੈਂਸ ਕੀਤੀ ਗਈ ਸਾਡੇ ਕਾਲਜ ਦੇ ਸਟੂਡੈਂਟਸ ਦੇ ਵੱਲੋਂ, ਵਿਦ ਟੀਚਰਸ ਵੀ ਸੀ ਨਾਲ, ਜਿਨ੍ਹਾਂ ਦੀ ਪਰਫਾਰਮੈਂਸ ਬਹੁਤ ਵਧੀਆ ਸੀ।
ਮੇਰਾ ਨਾਮ ਮਨਪ੍ਰੀਤ ਕੌਰ ਹੈ। ਅਸੀਂ ਗੁਰੂਕੁਲ ਡਿਗਰੀ ਕਾਲਜ ਵਿੱਚ ਪੜ੍ਹ ਰਹੇ ਹਾਂ। ਮੈਂ B C A first sem ਦੀ ਸਟੂਡੈਂਟ ਹਾਂ। ਆਪਾਂ ਕਾਲਜ ਵਿੱਚ ਅੱਜ ਤੀਜ ਦਾ ਤਿਉਹਾਰ ਸੈਲੀਬ੍ਰੇਸ਼ਨ ਕੀਤਾ ਔਰ ਆਪਾਂ ਬਹੁਤ ਜ਼ਿਆਦਾ ਇੰਜੋਇਮੈਂਟ ਕੀਤੀ ਹੈ with student, teacher, girls, boys, all। ਆਪਾਂ ਬਹੁਤ ਸਾਰੀਆਂ ਪਰਫੋਰਮੈਂਸ ਕੀਤੀਆਂ ਨੇ, ਬਹੁਤ ਨਾਈਸ ਨਾਈਸ ਕੀਤੀਆਂ ਨੇ ਔਰ ਆਪਾਂ ਸਭ ਨੇ ਬਹੁਤ ਜ਼ਿਆਦਾ ਸੈਲੀਬ੍ਰੇਸ਼ਨ ਕੀਤਾ, ਬਹੁਤ ਜ਼ਿਆਦਾ ਇੰਜੋਇਮੈਂਟ ਕੀਤੀ ਔਰ ਅੱਜ ਦਾ ਦਿਨ ਸਾਨੂੰ ਸਦਾ ਯਾਦ ਰਹੇਗਾ।
ਕਿਵੇਂ ਦਾ ਲੱਗਿਆ, ਕਿਉਂਕਿ ਤੁਹਾਡੇ ਕਾਲਜ ਵੱਲੋਂ ਪੜ੍ਹਾਈ ਦੇ ਨਾਲ ਨਾਲ ਇੱਦਾਂ ਦੀ ਐਕਟੀਵਿਟੀਆਂ ਵੀ ਕਰਵਾਈਆਂ ਜਾਂਦੀਆਂ?
ਬਹੁਤ ਜ਼ਿਆਦਾ ਵਧੀਆ ਲੱਗਿਆ। ਆਪਾਂ ਬਹੁਤ ਜ਼ਿਆਦਾ ਇੰਜੋਇਮੈਂਟ ਕੀਤੀ ਹੈ ਔਰ ਬਹੁਤ ਜ਼ਿਆਦਾ ਪਰਫੋਰਮੈਂਸ ਵੀ ਪਰਫੋਰਮ ਕੀਤੀਆਂ ਨੇ।
ਕੌਨਫੀਡੈਂਸ ਕਿੰਨਾ ਕੁ ਜ਼ਿਆਦਾ ਵਾਧਾ ਹੁੰਦਾ ਹੈ ਇੱਦਾਂ ਦੀ performance ਦੇ ਨਾਲ?
ਜਦੋਂ ਆਪਾਂ ਪਰਫੋਰਮੈਂਸ ਕਰਦੇ ਹਾਂ, ਪਰਫੋ ਕੌਨਫੀਡੈਂਸ ਆਟੋਮੈਟਿਕਲੀ ਵੱਧਦਾ ਹੀ ਹੈ, ਕਿਉਂਕਿ ਆਪਾਂ ਜਦੋਂ ਸਟੇਜ 'ਤੇ ਜਾਂਦੇ ਹਾਂ, ਇੰਨੀ ਜ਼ਿਆਦਾ ਬੰਦਾ ਨਰਵਸ ਹੋ ਜਾਂਦਾ ਹੈ। ਜਦੋਂ ਆਪਾਂ ਪਰਫੋਰਮੈਂਸ ਕਰਦੇ ਹਾਂ, ਆਟੋਮੈਟਿਕਲੀ ਸਾਡਾ ਕੌਨਫੀਡੈਂਸ ਵੱਧਦਾ ਹੀ ਹੈ।
ਮਨਦੀਪ ਹੈ, ਮੈਂ Gurdaspur ਦੀ ਰਹਿਣ ਵਾਲੀ ਹਾਂ ਔਰ ਮੈਂ ਨਾ ਗੁਰੂਕੁਲ ਡਿਗਰੀ ਕਾਲਜ ਵਿੱਚ ਟੀਚਰ ਹਾਂ। ਮੈਂ ਸੋਸ਼ੀਓਲੋਜੀ ਸਬਜੈਕਟ ਪੜ੍ਹਾਉਂਦੀ ਹਾਂ ਤੇ ਅੱਜ ਜੋ ਵੀ ਤੀਆਂ ਦਾ ਤਿਉਹਾਰ ਸੀ, ਬਹੁਤ ਖੂਬ ਮਤਲਬ ਕਿ ਵਧੀਆ ਤਰੀਕੇ ਨਾਲ ਮਨਾਇਆ ਗਿਆ। ਹਰ ਇੱਕ ਨੇ ਪਰਫਾਰਮੈਂਸ ਕੀਤੀ ਆਪਣੀ, ਵਧੀਆ ਢੰਗ ਨਾਲ ਸਾਰਿਆਂ ਨੇ ਕੀਤੀ। ਇਹ ਨਹੀਂ ਕਿ ਮਤਲਬ ਕਿ ਇਹਦੇ ਅੰਦਰ ਡਰ ਹੋਏਗਾ, ਸਾਰੇ ਮਤਲਬ ਇੱਕੋ ਜਿਹੇ ਮਤਲਬ ਕਿ ਮਿਲ ਜੁਲ ਕੇ ਟੀਚਰਸ, ਮਤਲਬ ਕਿ ਸਰ ਮੈਡਮ ਇਕੱਠੇ ਰਹੇ। ਮਤਲਬ ਕਿ ਉਤੋਂ ਮੌਸਮ ਮਤਲਬ ਕਿ ਵਧੀਆ ਬਾਰਿਸ਼ ਵਾਲਾ ਹੋ ਗਿਆ, ਥੋੜਾ ਮੂਡ ਹੋਰ ਵਧੀਆ ਹੋ ਗਿਆ। ਸ਼ਾਇਦ ਕੁਦਰਤ ਦਾ ਇਹ ਮਤਲਬ ਕਿ ਕਰਿਸ਼ਮਾ ਸੀ ਜਾਂ ਸ਼ਾਇਦ ਮੀਂਹ ਕਰਕੇ। ਹਾਂਜੀ, ਬਹੁਤ ਵਧੀਆ।